ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੋ ਜੀ, ਇੱਧਰ ਆਪਾਂ ਨੇ ਚਿੱਟੇ ਛੋਲੇ ਭਿਉਂਤੇ ਸੀਗੇ। ਇੱਧਰ ਕੱਟ ਲਿਆ ਪਿਆਜ਼, ਅਦਰਕ ਅਤੇ ਕੁੱਕਰ 'ਚ ਪਾ ਲਿਆ ਆਪਾਂ ਨੇ ਤੇਲ। ਤੇਲ ਹੋ ਗਿਆ ਆਪਣਾ ਗਰਮ। ਹੁਣ ਇਹਦੇ 'ਚ ਆਪਾਂ ਗ੍ਰਾਈਂਡਰ ਕਰ ਲਿਆ ਸੀਗਾ ਮਸਾਲਾ ਅਤੇ ਉਹ ਭੁੰਨਦੇ ਆਪਾਂ, ਹੈ ਨਾ। ਅਤੇ ਹਰੀਆਂ ਮਿਰਚਾਂ ਅਤੇ ਹਲਦੀ ਅਤੇ ਲੂਣ ਪਾ ਲੈਂਦੇ ਹਾਂ। ਹੁਣ ਲੂਣ ਪਾ ਕੇ ਹੁਣ ਇਹਨੂੰ ਭੁੰਨਦੇ ਆਪਾਂ ਚੰਗੀ ਤਰ੍ਹਾਂ ਮਸਾਲੇ ਨੂੰ। ਅਤੇ ਲੋ ਜੀ, ਇੰਨੇ ਭੁੱਜਦਾ, ਇੰਨੇ ਆਪਾਂ ਹੋਰ ਕੰਮ ਕਰਦੇ ਹਾਂ ਕੋਈ। ਲੋ ਜੀ, ਇਹਨੂੰ ਘੱਟ ਕਰ ਦਿੰਦੇ ਨੇ ਗੈਸ ਨੂੰ ਆਪਾਂ। ਗੈਸ ਨੂੰ ਘੱਟ ਕਰਕੇ ਰੱਖ ਦਿੰਦੇ ਹਾਂ ਅਤੇ ਉਸ ਤੋਂ ਬਾਅਦ ਫਿਰ ਆਪਾਂ ਇਹਨੇ ਘਿਓ ਚੱਕ ਕੇ ਲਿਆਉਂਦੇ ਹਾਂ। ਘਿਓ ਰੱਖਤਾ ਸੀਗਾ ਆਪਾਂ ਨੇ ਫਰਿੱਜ 'ਚ। ਅਤੇ ਲੋ ਜੀ ਵਾਹਿਗੁਰੂ ਜੀ, ਆਪਾਂ ਨੇ ਘਿਓ ਰੱਖਤਾ ਸੀਗਾ ਫਰਿੱਜ 'ਚ। ਹੁਣ ਇਹ ਸਾਈਡ ਤੋਂ ਆਪਾਂ ਨਾ ਘਿਓ ਨਾਲ ਚਮਚੇ ਨਾਲ ਇੱਥੋਂ ਲੱਸੀ ਕੱਢ ਦਿੰਦੇ ਐਵੇਂ। ਉੱਪਰ ਵੀ ਘਿਓ ਸੀਗਾ ਥੋੜ੍ਹਾ ਥੋੜ੍ਹਾ। ਅਤੇ ਲੋ ਜੀ, ਐਵੇਂ ਘਿਓ ਕੱਢੀਏ, ਕੱਢ ਕੇ ਅਤੇ ਸਾਰਾ ਕਰਤਾ ਘਿਓ ਆਪਾਂ ਸਾਈਡ 'ਤੇ। ਅਤੇ ਹੁਣ ਇਹਨੂੰ ਚੱਕ ਕੇ ਆਪਾਂ ਇਹਦੇ ਵਿੱਚ ਲੱਸੀ ਨਾ ਇਹਦੇ ਵਿੱਚ ਕੱਢ ਲੈਂਦੇ ਹਾਂ। ਇਹ ਦੇਖੋ, ਲੱਸੀ ਨਿਕਲ ਜੂਗੀ ਸਾਰੀ। ਅਤੇ ਕੌਲੇ 'ਚ ਕੱਢਦੀ ਹਾਂ ਮੈਂ ਵੱਡੇ 'ਚ, ਕੌਲੇ 'ਚ ਕੱਢ ਕੇ ਫਿਰ ਇਹਨੂੰ ਗਰਮ ਕਰ ਦੂੰਗੀ ਘਿਓ ਨੂੰ। ਅਤੇ ਇੱਧਰ ਆਪਣਾ ਮਸਾਲਾ ਵੀ ਭੁੱਜ ਗਿਆ ਏ ਵਧੀਆ, ਦੇਖੋ ਥੱਲੇ ਲੱਗਣ ਲੱਗ ਗਿਆ, ਹੈ ਨਾ। ਘਿਓ ਇੱਧਰ ਮੈਂ ਗਰਮ ਧਰਤਾ, ਇੰਨੇ ਗਰਮ ਹੋਊਗਾ ਇੱਧਰ। ਘਿਓ ਗਰਮ ਹੁੰਦਾ ਅਤੇ ਨਾਲ ਦੀ ਨਾਲ ਅਤੇ ਇੱਧਰ ਨਾਲ ਆਪਾਂ ਸਬਜ਼ੀ ਨੂੰ ਤੜਕਾ ਲਗਾਉਣ ਲੱਗ ਗਏ ਸੀਗੇ। ਅਤੇ ਲੋ ਜੀ, ਇੱਧਰ ਤੜਕਾ ਭੁੱਜਦਾ ਆਪਣਾ, ਉੱਧਰ ਘਿਓ ਗਰਮ ਹੁੰਦਾ। ਅਤੇ ਇਸ ਤੋਂ ਬਾਅਦ ਦੇ ਇਹ ਲੱਗ ਗਈ ਸੀਗੀ ਮੈਂ ਪੌਣੀ ਨੂੰ ਸਾਫ਼ ਕਰਨ। ਇਹ ਦੇਖੋ, ਇਹਦੇ ਵਿੱਚ ਨਾ ਲੱਸੀ ਲੁੱਸੀ ਜਿਹੀ ਫਸ ਜਾਂਦੀ ਆ ਜਦੋਂ ਘਿਓ ਪਾਉਂਦੀ ਆ ਨਾ ਅਤੇ ਪੌ
ਅਤੇ ਘਿਓ ਗਰਮ ਕਰਦੇ ਆ ਨਾ ਜਦੋਂ ਆਪਾਂ, ਇਹ ਲੱਸੀ ਲੁੱਸੀ ਜਿਹੀ ਫਸ ਜਾਂਦੀ ਹੈ। ਦੇਖੋ, ਹੁਣ ਮੈਂ ਇਹਨੂੰ ਸਾਫ਼ ਕਰਦੀ ਹਾਂ, ਤੁਹਾਨੂੰ ਦਿਖਾਉਣੀ ਆ ਕਿਵੇਂ ਸਾਫ਼ ਕਰਦੀ ਹਾਂ। ਵੈਸੇ ਤਾਂ ਮੈਂ ਵਿਮ ਨਾਲ ਵੀ ਬਹੁਤ ਸਾਫ਼ ਕਰਦੀ ਹਾਂ ਅਤੇ ਉਹ ਸਟੀਲ ਵੂਲ ਜਿਹਾ ਹੁੰਦਾ, ਉਹਦੇ ਨਾਲ ਰਗੜਦੀ ਹਾਂ, ਪਰ ਫਿਰ ਵੀ ਇਹ ਦੇਖੋ ਵਿੱਚ ਲੱਸੀ ਲੈ ਜਾਂਦੀ ਆ ਨਾ। ਇਹ ਵਿੰਗੀ ਤੜਿੰਗੀ ਜਿਹੀ ਹੋਈ ਪਈ ਆ, ਹੈ ਨਾ, ਵਲ ਜਿਹੇ ਪਏ ਪਏ ਨੇ ਚਿੱਬੇ ਜਿਹੇ। ਇਹਨੂੰ ਸਾਫ਼ ਕਰਦੀ ਹਾਂ, ਇਹਨੂੰ ਚੰਗੀ ਤਰ੍ਹਾਂ ਦੇਖਦੀ ਹਾਂ ਕਿਵੇਂ ਸਾਫ਼ ਕਰਦੀ ਹਾਂ, ਜੋ ਤੁਹਾਨੂੰ ਦਿਖਾਈਏ। ਅਤੇ ਨਾਲੇ ਵਲ ਜਿਹੇ ਹੋ ਪੈਣ ਕਰਕੇ ਨਾ ਲੱਸੀ ਵਿੱਚ ਫਸੀ ਪਈ ਆ, ਚੰਗੀ ਤਰ੍ਹਾਂ ਨਹੀਂ ਸਾਫ਼ ਹੁੰਦੀ।
ਅਤੇ ਜਿੰਨਾ ਮਰਜ਼ੀ ਕਰ ਲਵਾਂ ਸਾਫ਼। ਅਤੇ ਆਜੋ ਹੁਣ ਸਾਫ਼ ਕਰਦੇ ਹਾਂ, ਨਾਲੇ ਦਿਖਾਉਂਦੇ ਹਾਂ। ਅਤੇ ਘਿਓ ਪੁਣੂਗੀ ਫੇਰ ਮੈਂ, ਪਹਿਲਾਂ ਇਹਨੂੰ ਸਾਫ਼ ਹੀ ਕਰ ਦੇਣੀ ਆ। ਅਤੇ ਸਾਫ਼ ਕਰਕੇ ਦੁਬਾਰੇ ਫਿਰ ਸਟੀਲ ਵੂਲ ਨਾਲ, ਵਿਮ ਨਾਲ ਸਾਫ਼ ਹੋ ਜੂਗੀ ਚੰਗੀ ਤਰ੍ਹਾਂ। ਅਤੇ ਚਲੋ ਜੀ, ਚੱਲਦੇ ਹਾਂ ਆਪਾਂ, ਆ ਗਏ ਹੁਣ ਗੈਸ 'ਤੇ। ਇਹ ਦੇਖੋ, ਇਹਨੂੰ ਐਂ ਜ਼ਿਆਦੇ ਲੱਸੀ ਨਾ ਜਿਹੜੀ ਸਾਰੀ ਫਸ ਜਾਂਦੀ ਆ ਵਿੱਚ, ਫੂਕਦੀ ਹਾਂ ਇਹਨੂੰ, ਧਰਦੀ ਹਾਂ ਮੈਂ ਗੈਸ 'ਤੇ, ਗੈਸ 'ਤੇ ਰਾੜਦੀ ਹਾਂ। ਦੇਖੋ ਚੰਗੀ ਤਰ੍ਹਾਂ ਐਵੇਂ ਸਾਫ਼ ਕਰਦੀ ਹਾਂ। ਅਤੇ ਇਹ ਦੇਖੋ, ਉੱਧਰ ਮੈਂ ਘੱਟ ਕਰ ਲਿਆ ਫਿਰ ਹੈ ਨਾ। ਦੇਖੋ ਮੱਚਦੀ ਆ ਹੁਣ ਲੱਸੀ, ਦੇਖੋ ਹੈ ਨਾ ਕਿੰਨੀ ਹੋ ਰਹੀ ਆ। ਅਤੇ ਇਹਨੂੰ ਸਾਫ਼ ਕਰਦੀ ਹਾਂ ਗੈਸ 'ਤੇ ਅੱਗ 'ਤੇ ਹੁਣ ਚੰਗੀ ਤਰ੍ਹਾਂ। ਇਹ ਦੇਖੋ, ਐਵੇਂ ਰਾੜਦੀ ਹਾਂ ਇਹਨੂੰ ਮੈਂ। ਇਹ ਦੇਖੋ ਧੂੰਆਂ ਕਿਵੇਂ ਨਿਕਲਦਾ। ਇਹ ਦੇਖੋ ਅੱਗ ਲੱਗ ਗਈ ਇਹਦੇ ਵਿੱਚ ਨਾ, ਲੱਸੀ ਉਹ ਫਸ ਜਾਂਦੀ ਹੈ, ਜਿਹੜਾ ਫੂਸ ਜਿਹਾ ਉਹ ਆ। ਦੇਖੋ ਕਿਵੇਂ ਜੰਮਿਆ ਪਿਆ, ਲੱਸੀ ਮੱਚ ਰਹੀ ਆ। ਦੇਖੋ ਸਾਲਣੀ ਨੂੰ ਝਾਰਨੀ ਨਾਲ ਮੱਚ ਰਿਹਾ ਇਹ। ਅਤੇ ਲੱਸੀ ਦੇਖੋ, ਅੱਗ ਗੈਸ ਨਾਲੇ ਘੱਟ ਆ। ਦੇਖੋ ਕਿਵੇਂ ਅੱਗ ਲੱਗ ਗਈ ਨਾ। ਇਹ ਲੱਸੀ ਆ ਨਾ ਉਹ ਜਿਹੜੀ ਵਿੱਚ ਫਸੀ ਰਹਿ ਜਾਂਦੀ ਆ ਮਾੜੀ ਮੋਟੀ, ਇਹਨੂੰ ਸਾਫ਼ ਕਰੂੰ ਹੁਣ ਮੈਂ ਚੰਗੀ ਤਰ੍ਹਾਂ ਅੱਜ ਸਾਰੀ। ਨਾਲੇ ਇਹ ਨਾ ਜਿਹੜੇ ਵਲ ਜਿਹੇ ਨੇ ਉਹ ਨਿਕਲ ਜਾਣਗੇ ਗਰਮ ਹੋ ਕੇ। ਕੱਢਦਾ ਪਹਿਲਾਂ ਹੀ ਫੂਕਦਾ ਦੇਖੋ। ਅਤੇ ਵੈਸੇ ਕਾਲੀ ਹੋ ਗਈ, ਸਾਫ਼ ਕਰ ਲੂੰਗੀ ਬਾਅਦ 'ਚ। ਇਹਦੇ ਲੱਸੀ ਮੱਚ ਰਹੀ ਹੈ, ਇਹਦੇ ਵਿੱਚ ਹੈਗੀ ਆ ਹਲੇ ਵਿੱਚ ਵਿੱਚ ਫਸ ਜਾਂਦੀ ਹੈ ਨਾ ਬਿਲਣਾਂ 'ਚ। ਇਹਨੂੰ ਅੱਜ ਚੰਗੀ ਤਰ੍ਹਾਂ ਹੀ ਕਰੂੰਗੀ ਸਾਫ਼। ਇਹ ਦੇਖੋ ਘੱਟ ਕਰਕੇ ਫਿਰ ਸੇਕ ਜਿਹਾ ਨਹੀਂ ਲੱਗਦਾ। ਅਤੇ ਲਾਲ ਹੋ ਗਈ। ਅਤੇ ਹੁਣ ਇਹਨੂੰ ਸਾਫ਼ ਕਰਦੀ ਹਾਂ ਮੈਂ। ਸਾਫ਼ ਕਰਕੇ ਇਹ ਦੇਖੋ ਐਵੇਂ ਚੰਗੀ ਤਰ੍ਹਾਂ ਸਾਰੇ ਘੁਮਾ ਘੁਮਾ ਕੇ ਸਾਫ਼ ਕਰਦੀ ਹਾਂ ਮੈਂ। ਇਹ ਦੇਖੋ ਆਲੇ ਦੁਆਲੇ ਹੁਣ ਮੁੱਦੀ ਧਰ ਲਈ ਨਾ ਪੁੱਠੀ ਕਰਕੇ, ਲਾਲ ਹੋ ਗਈ ਸਾਰੀ, ਚੰਗੀ ਤਰ੍ਹਾਂ ਸਾਫ਼ ਹੋ ਜੂਗੀ ਇਹਨੂੰ। ਇਹਦੇ ਵਿੱਚ ਨਾ ਮੈਂ ਇਹਦੇ ਨਾਲ ਚਿਮਟੇ ਨਾਲ ਵਲ ਜੇ ਕੱਢਤੇ, ਐਵੇਂ ਧਰਨ ਕਰਕੇ ਨਾ, ਗਰਮ ਕਰਕੇ। ਇਹ ਦੇਖੋ ਐਵੇਂ ਸਾਰੇ ਵਲ ਨਿਕਲ ਗਏ, ਸਾਫ਼ ਹੋ ਗਈ ਮੈਂ। ਇਹ ਜਿਹੜੇ ਵਿੱਚ ਵਲ ਜੇ ਪੈਣ ਕਰਕੇ ਇਹਦੇ ਵਿੱਚ ਫਸਦੀ ਸੀਗੀ ਲੱਸੀ। ਇਹ ਦੇਖੋ ਚੰਗੀ ਤਰ੍ਹਾਂ ਟੇਢੀ ਕਰ ਕਰਕੇ ਨਾ ਮੈਂ ਇੱਧਰ ਨੂੰ ਇਹਦੇ ਨਾਲ ਸਾਫ਼ ਕਰਦੀ ਹਾਂ ਹੁਣ। ਅਤੇ ਇਹ ਦੇਖੋ ਕਿੰਨੀ ਸੋਹਣੀ ਹੋ ਗਈ, ਪਹਿਲਾਂ ਨਾਲੋਂ ਫਰਕ ਪੈ ਗਿਆ। ਵਲ ਜੇ ਸਾਰੇ ਨਿਕਲ ਗਏ ਗਰਮ ਹੋਣ ਕਰਕੇ, ਨਾਲੇ ਲੱਸੀ ਜੀ ਸਾਰੀ ਮੱਚ ਗਈ। ਇਹ ਦੇਖੋ ਲਾਲ ਹੋ ਗਈ।
ਤੇ ਸਾਫ਼ ਹੋ ਗਈ। ਦੇਖੋ ਕਿੰਨੀ ਸੋਹਣੀ ਹੋ ਗਈ ਜਾਲੀ ਸਾਫ਼, ਨਾਲੇ ਨਾਲੇ ਵਲ ਜੇ ਨਿਕਲ ਗਏ, ਨਾਲੇ ਲੱਸੀ ਸਾਰੀ ਮੱਚ ਗਈ, ਨਵੀਂ ਬਣ ਗਈ ਆ। ਤੇ ਵਾਹਿਗੁਰੂ ਜੀ, ਦੇਖੋ ਕਿੰਨੀ ਸੋਹਣੀ ਹੋ ਗਈ ਸਾਫ਼, ਮੱਚ ਗਈ। ਹੁਣ ਇਹਨੂੰ ਧੋ ਲੂੰਗੀ, ਸਾਫ਼ ਕਰੂੰਗੀ ਵਿਮ ਨਾਲ। ਤੇ ਵੈਸੇ ਇੱਕ ਵਾਰੀ ਤਾਂ ਧੋਤੀ, ਦੁਬਾਰੇ ਫੇਰ ਮੈਂ ਮਿੱਟੀ ਨਾਲ ਮਾਂਜ ਦੂੰਗੀ, ਨਹੀਂ ਫਿਰ ਸਾਫ਼ ਹੋ ਜੂ। ਦੇਖੇ, ਨਾਲੇ ਤਾਂ ਵਲ ਨਿਕਲ ਗਏ ਸਾਰੇ, ਨਾਲੇ ਲੱਸੀ ਜਿਹੀ ਤੀ ਜਿਹੜੀ ਸਾਰੀ ਮੱਚ ਗਈ, ਉਹ ਸਾਫ਼ ਹੋ ਗਿਆ। ਬਹੁਤ ਵਧੀਆ ਬਣ ਗਈ, ਨਵੀਂ ਬਣ ਗਈ ਹੁਣ ਤਾਂ ਆਪਣੀ ਪੋਣੀ। ਇਹ ਦੇਖੋ, ਨਵੀਂ ਬਣ ਗਈ ਆ। ਮੈਂ ਪਾਣੀ 'ਚ ਡੋਬ ਲਈ ਇੰਨੇ, ਫਿਰ ਧੋਊਂਗੀ ਇਹਨੂੰ ਮਾਂ ਜਾਂ ਰੇਤੇ ਨਾਲ ਸਾਫ਼ ਕਰ ਦੂੰਗੀ, ਵਧੀਆ ਬਣ ਜੂਗੀ। ਸਟੀਲ ਜਿਹਾ ਆਲੇ ਦੁਆਲੇ ਜਿਹੜਾ ਕਾਲਾ ਹੋ ਗਿਆ, ਇਹਨੂੰ ਮੈਂ ਇਹਦੇ ਨਾਲ ਮਾਂਜ ਦੂੰਗੀ, ਮਿੱਟੀ ਨਾਲ ਸਾਫ਼ ਕਰ ਦੂੰਗੀ। ਤੇ ਚਲੋ ਜੀ, ਪੋਣੀ ਆਪਣੀ ਬਣ ਗਈ ਆ ਨਵੀਂ, ਬਹੁਤ ਵਧੀਆ ਨਿਕਲ ਆਈ ਤੇ ਸਾਫ਼ ਹੋ ਗਈ ਆ, ਕਿੰਨੀ ਸੋਹਣੀ। ਤੇ ਲੋ ਜੀ, ਦੇਖੋ ਚੰਗੀ ਤਰ੍ਹਾਂ ਸਾਫ਼ ਕਰਤੀ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੋ ਜੀ, ਹੋਰ ਕੰਮ ਕਰੀਏ, ਹੁਣ ਚੱਲੀਏ ਆਪਾਂ ਵਿਹਲੇ ਹੋ ਕੇ।